H M P V ਇੱਕ ਨਵਾਂ ਵਾਇਰਸ ਜਿਸ ਦੇ ਨਾਲ ਲੋਕਾਂ ਦੇ ਵਿੱਚ ਥੋੜੀ ਘਬਰਾਹਟ ਜੀ ਜ਼ਰੂਰ ਬਣ ਰਹੀ ਹੈ, ਲੇਕਿਨ ਘਬਰਾਉਣ ਦੀ ਜ਼ਰੂਰਤ ਹਾਲੇ ਤੱਕ ਬਿਲਕੁਲ ਵੀ ਨਹੀਂ ਹੈ, ਕਿਉਂਕਿ ਸਾਡੇ ਦੇਸ਼ ਵਿੱਚ ਹਲੇ ਅਜਿਹਾ ਕੋਈ ਵੀ ਖਤਰਾ H M P V ਨੂੰ ਲੈ ਕੇ, ਯਾਨੀ ਕਿ ਇਸ ਨਵੇਂ ਵਾਇਰਸ ਨੂੰ ਲੈ ਕੇ ਇੰਨਾ ਜ਼ਿਆਦਾ ਨਹੀਂ ਹੈ। ਤੇ ਇਸ ਦੇ ਬਾਰੇ ਹੀ ਡਿਟੇਲ ਦੇ ਵਿੱਚ ਅੱਜ ਦੇ ਵੀ ਇਸ ਪ੍ਰੋਗਰਾਮ ਵਿੱਚ ਪੂਰੀ ਜਾਣਕਾਰੀ ਦੇਣ ਜਾ ਰਹੀ ਹਾਂ ਕਿ ਆਖਿਰ ਇਹ ਵਾਇਰਸ ਹੈ ਕੀ ਹੈ ਔਰ ਇਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ ਤੇ ਇਸ ਦੇ ਲਈ ਤੁਹਾਨੂੰ ਕਿਹੜੀ-ਕਿਹੜੀ ਗੱਲਾਂ ਦਾ ਪਰਹੇਜ਼ ਰੱਖਦੇ ਹੋਏ ਇਸ ਦੇ ਨਾਲ-ਨਾਲ ਇਸ ਦੇ ਸਿੰਪਟਮਸ ਕੀ ਰਹਿਣਗੇ, ਇਸ ਦੇ ਬਾਰੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਜ਼ਰੂਰ ਦੱਸਾਂਗੀ। ਪਹਿਲਾਂ ਆਓ ਜਾਣਦੇ ਹਾਂ ਕਿ ਆਖਿਰ ਇਹ ਨਵਾਂ ਵਾਇਰਸ ਹੈ ਕੀ।
ਲੋਕ ਇੱਕ ਵਾਰ ਫਿਰ ਤੋਂ ਕੋਵਿਡ ਉੱਨੀ ਦੇ ਭਿਆਨਕ ਦ੍ਰਿਸ਼ ਨੂੰ ਯਾਦ ਕਰ ਰਹੇ ਹਨ। ਕਾਰਨ ਹੈ ਚੀਨ ਵਿੱਚ ਇੱਕ ਨਵੇਂ ਵਾਇਰਸ ਹਿਊਮਨ ਮੈਟਾਨਿਊਮੋਵਾਇਰਸ ਦਾ ਤੇਜ਼ੀ ਨਾਲ ਫੈਲਣਾ। ਰਿਪੋਰਟਾਂ ਮੁਤਾਬਿਕ ਚੀਨ ਵਿੱਚ ਹੁਣ ਤੱਕ ਕਈ ਲੋਕ ਇਸ ਵਾਇਰਸ ਦੇ ਨਾਲ ਸੰਕਰਮਿਤ ਹੋ ਚੁੱਕੇ ਨੇ। ਪਰ ਜੇ ਅਸੀਂ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਵਿੱਚ ਵੀ ਤਿੰਨ ਬੱਚੇ H M P V ਨਾਲ ਸੰਕਰਮਿਤ ਪਾਏ ਗਏ ਹਨ, ਜਿਸ ਕਾਰਨ ਲੋਕ ਬਹੁਤ ਹੀ ਡਰੇ ਹੋਏ ਹਨ। ਬੈਂਗਲੁਰੂ ਵਿੱਚ ਤਿੰਨ ਅਤੇ ਅੱਠ ਮਹੀਨਿਆਂ ਦੇ ਦੋ ਬੱਚੇ ਅਤੇ ਅਹਿਮਦਾਬਾਦ ਦੇ ਚਾਂਦਖੇੜਾ ਖੇਤਰ ਵਿੱਚ ਇੱਕ ਦੋ ਮਹੀਨੇ ਦੇ ਬੱਚੇ ਵਿੱਚ H M P V positive ਪਾਏ ਗਏ ਹਨ। ਉਸ ਦਾ ਹਸਪਤਾਲ ਵਿੱਚ ਇਲਾਜ ਵੀ ਚੱਲ ਰਿਹਾ ਹੈ। ਦੇਸ਼ ਵਿੱਚ ਪਹਿਲਾਂ ਹੀ ਮੌਜੂਦ ਹੈ H M P V, ਇਹੀ ਕਹਿਣਾ ਹੈ ਸਾਡੇ ਦੇਸ਼ ਦੇ ਮਾਹਿਰਾਂ ਦਾ। ਹਾਲਾਂਕਿ ਮਾਹਿਰ ਇਹ ਵੀ ਕਹਿ ਰਹੇ ਨੇ ਕਿ ਇਹ ਵਾਇਰਸ ਇੱਥੇ ਪਹਿਲਾਂ ਤੋਂ ਮੌਜੂਦ ਹੈ, ਇਹ ਕੋਈ ਨਵੀਂ ਗੱਲ ਨਹੀਂ ਹੈ, ਇਸ ਲਈ ਘਬਰਾਉਣਾ ਨਹੀਂ ਚਾਹੀਦਾ। ਪਿਛਲੇ ਸਾਲ ਨਵੰਬਰ ਵਿੱਚ ਵੀ ਇੱਕ ਬੱਚਾ ਇਸ ਨਾਲ ਸੰਕਰਮਿਤ ਪਾਇਆ ਗਿਆ ਸੀ। ਸੰਕਰਮਿਤ ਬੱਚਿਆਂ ਦਾ ਕੋਈ ਯਾਤਰਾ ਇਤਿਹਾਸ ਵੀ ਨਹੀਂ ਸੀ। ਇਹਨਾਂ ਬੱਚਿਆਂ ਦਾ ਚੀਨ, ਮਲੇਸ਼ੀਆ ਜਾਂ ਕਿਸੇ ਹੋਰ ਦੇਸ਼ ਦੀ ਯਾਤਰਾ ਦਾ ਕੋਈ ਵੀ ਇਤਿਹਾਸ ਨਹੀਂ ਹੈ। H M P V ਇੱਕ ਵਾਇਰਸ ਹੈ ਜੋ ਭਾਰਤ ਵਿੱਚ ਲੰਬੇ ਸਮੇਂ ਤੋਂ ਮੌਜੂਦ ਹੈ। ਸੰਭਵ ਹੈ ਕਿ ਇਹ ਇਸ ਦਾ ਕੋਈ ਨਵਾਂ ਵੇਰੀਐਂਟ ਹੋ ਸਕਦਾ ਹੈ। ਅਜਿਹੀ ਸਥਿਤੀ ਵਿੱਚ ਘਬਰਾਉਣ ਜਾਂ ਬਹੁਤੀ ਚਿੰਤਾ ਕਰਨ ਦੀ ਲੋੜ ਨਹੀਂ ਹੈ। ਤੁਹਾਨੂੰ ਸਾਵਧਾਨ ਰਹਿਣ ਦੀ ਲੋੜ ਹੈ ਤਾਂ ਜੋ ਤੁਸੀਂ ਇਸ ਵਾਇਰਸ ਦਾ ਸ਼ਿਕਾਰ ਨਾ ਹੋਵੋ। ਕੀ ਹੈ ਹਿਊਮਨ ਮੈਟਾਨਿਊਮੋਵਾਇਰਸ ਯਾਨੀ ਕਿ H M P V? Human metapneumovirus ਇੱਕ ਵਾਇਰਸ ਹੈ ਜੋ ਮੁੱਖ ਤੌਰ ਤੇ ਠੰਡੇ ਮੌਸਮ ਦੌਰਾਨ ਫੈਲਦਾ ਹੈ। ਜੇਕਰ ਇਹ ਜ਼ਿਆਦਾ ਗੰਭੀਰ ਹੋ ਜਾਂਦਾ ਹੈ ਤਾਂ ਇਹ ਫੇਫੜਿਆਂ ਤੱਕ ਪਹੁੰਚ ਸਕਦਾ ਹੈ ਅਤੇ ਨਿਮੋਨੀਆ ਦਾ ਕਾਰਨ ਬਣ ਸਕਦਾ ਹੈ। ਇਸ ਨਾਲ ਸਾਹ ਨਾਲ ਜੁੜੀਆਂ ਸਮੱਸਿਆਵਾਂ ਹੋ ਜਾਂਦੀਆਂ ਹਨ। ਬੱਚਿਆਂ ਤੇ ਬਜ਼ੁਰਗਾਂ ਨੂੰ ਜ਼ਿਆਦਾ ਇਹ ਬਿਮਾਰੀ ਪ੍ਰਭਾਵਿਤ ਕਰਦੀ ਹੈ। ਇਸ ਵਾਇਰਸ ਦੀ ਪਹਿਚਾਣ ਪਹਿਲੀ ਵਾਰ ਦੋ ਹਜ਼ਾਰ ਇੱਕ ਵਿੱਚ ਹੋਈ ਸੀ। H M P V ਕਿਵੇਂ ਫੈਲਦਾ ਹੈ ਤੇ ਇਹ ਵੀ ਤੁਹਾਨੂੰ ਜਾਣਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਸ ਦੇ ਲੱਛਣ ਪਤਾ ਹੋਣਗੇ ਤਾਂ ਤੁਸੀਂ ਉਸਦੇ ਹਿਸਾਬ ਦੇ ਨਾਲ ਆਪਣਾ ਇਲਾਜ ਵੀ ਕਰ ਸਕੋਗੇ। ਇਹ ਖੰਘਣ, ਛਿੱਕਣ, ਹੱਥ ਮਿਲਾਉਣ ਜਾਂ ਕਿਸੇ ਲਾਗ ਵਾਲੇ ਵਿਅਕਤੀ ਨੂੰ ਛੂਹਣ ਨਾਲ ਵੀ ਫੈਲ ਸਕਦਾ ਹੈ। ਜੇਕਰ ਲਾਗ ਲੱਗ ਜਾਂਦੀ ਹੈ ਤਾਂ ਲੱਛਣ ਪੰਜ ਦਿਨਾਂ ਬਾਅਦ ਦਿਖਾਈ ਦਿੰਦੇ ਹਨ। ਕਾਫੀ ਹੱਦ ਤੱਕ ਇਸ ਦੇ ਲੱਛਣ ਕੋਰੋਨਾ ਵਾਇਰਸ ਵਰਗੇ ਹੀ ਹਨ। ਸ਼ਾਇਦ ਇਸੇ ਕਾਰਨ ਲੋਕ ਇਸ ਵਾਇਰਸ ਤੋਂ ਬਹੁਤ ਡਰੇ ਹੋਏ ਲੱਗ ਰਹੇ ਹਨ। H M P V ਦੇ ਲੱਛਣ ਕਿਸ ਤਰ੍ਹਾਂ ਦੇ ਨੇ, ਇਹ ਵੀ ਤੁਸੀਂ ਜ਼ਰੂਰ ਸਮਝ ਲਓ, ਕਿਉਂਕਿ ਇਸ ਦੇ ਜਿਹੜੇ ਸ਼ੁਰੂਆਤੀ ਲੱਛਣ ਅਸੀਂ ਦੀ ਗੱਲ ਕਰੀਏ ਤਾਂ ਕੋਵਿਡ ਉੱਨੀ ਦੇ ਸ਼ੁਰੂਆਤੀ ਲੱਛਣਾਂ ਦੇ ਨਾਲ ਹੀ ਮਿਲਦੇ ਜੁਲਦੇ ਹਨ।
ਕੁਝ ਲੱਛਣ ਇਸ ਪ੍ਰਕਾਰ ਹਨ, ਜਿਵੇਂ ਕਿ ਜ਼ਿਆਦਾ ਜ਼ੁਕਾਮ ਹੋਣਾ, ਗਲੇ ਵਿੱਚ ਖਰਾਸ਼, ਸਿਰ ਦਰਦ ਹੋਣਾ, ਬੁਖਾਰ ਹੋਣਾ, ਠੰਡ ਮਹਿਸੂਸ ਕਰਨਾ, ਵਗਦਾ ਨੱਕ, ਖੰਘ ਹੋਣਾ, ਸਾਹ ਲੈਣ ਵਿੱਚ ਮੁਸ਼ਕਿਲ। ਗੰਭੀਰ ਲੱਛਣਾਂ ਵਿੱਚ ਫੇਫੜਿਆਂ ਦੀ ਲਾਗ ਸ਼ਾਮਲ ਹੋ ਸਕਦੀ ਹੈ। ਸਾਹ ਦੀਆਂ ਬਿਮਾਰੀਆਂ, ਦਮੇ ਅਤੇ ਫੇਫੜਿਆਂ ਤੋਂ ਪੀੜਤ ਮਰੀਜ਼ਾਂ ਨੂੰ ਬਹੁਤ ਹੀ ਜ਼ਿਆਦਾ ਸਾਵਧਾਨ ਰਹਿਣ ਦੀ ਜ਼ਰੂਰਤ ਹੈ। ਹੁਣ ਗੱਲ ਕਰਦੇ ਹਾਂ ਕਿ H M P V ਨੂੰ ਰੋਕਣ ਲਈ ਉਪਾਅ ਕੀ ਹਨ, ਕੀ ਕਰਨਾ ਚਾਹੀਦਾ ਹੈ। ਮਾਸਕ ਪਾ ਕੇ ਘਰੋਂ ਬਾਹਰ ਨਿਕਲੋ, ਸੰਕਰਮਿਤ ਵਿਅਕਤੀ ਦੇ ਸੰਪਰਕ ਵਿੱਚ ਨਾ ਆਓ, ਖੰਘਦੇ ਅਤੇ ਛਿੱਕਦੇ ਸਮੇਂ ਆਪਣੇ ਮੂੰਹ ਤੇ ਰੁਮਾਲ ਰੱਖੋ, ਜ਼ਿਆਦਾ ਪਾਣੀ ਪੀਓ, ਪੌਸ਼ਟਿਕ ਅਤੇ ਘਰ ਦਾ ਬਣਿਆ ਭੋਜਨ ਖਾਓ, ਕਾਫੀ ਵਧੀਆ ਤੁਹਾਨੂੰ ਨੀਂਦ ਲੈਣੀ ਚਾਹੀਦੀ ਹੈ, ਸਾਬਣ ਨਾਲ ਹੱਥ ਧੋਂਦੇ ਰਹੋ, ਸੈਨੀਟਾਈਜ਼ਰ ਦੀ ਵਰਤੋਂ ਕਰੋ, ਖਾਣਾ ਖਾਂਦੇ ਸਮੇਂ ਵੀ ਹੱਥਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰੋ, ਹਰ ਰੋਜ਼ ਇਸ਼ਨਾਨ ਕਰੋ, ਸਫਾਈ ਦਾ ਧਿਆਨ ਰੱਖੋ। ਜੇਕਰ ਤੁਸੀਂ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖਦੇ ਹੋ ਔਰ ਫਿਰ ਵੀ ਤੁਹਾਨੂੰ ਕੋਈ ਦਿੱਕਤ ਬਹੁਤ ਜ਼ਿਆਦਾ ਪਰੇਸ਼ਾਨ ਕਰਨ ਲੱਗੀ ਹੈ, ਤਾਂ ਤੁਹਾਨੂੰ ਡਾਕਟਰ ਦੀ ਸਲਾਹ ਵੀ ਸਮੇਂ ਸਿਰ ਜ਼ਰੂਰ ਲੈ ਲੈਣੀ ਚਾਹੀਦੀ ਹੈ। ਤੇ ਇਸ ਸਭ ਦੇ ਵਿਚਕਾਰ ਤੁਹਾਨੂੰ ਕੀ ਨਹੀਂ ਕਰਨਾ ਚਾਹੀਦਾ? ਤੁਹਾਨੂੰ ਅਗਰ ਕੋਈ ਵੀ ਅਜਿਹਾ ਸਿੰਪਟਮ ਆਪਣੇ ਆਪ ਵਿੱਚ ਦਿਖਦਾ ਔਰ ਬਹੁਤ ਜ਼ਿਆਦਾ ਸੀਰੀਅਸ ਹੁੰਦਾ ਨਜ਼ਰ ਆ ਰਿਹਾ ਹੈ, ਤਾਂ ਤੁਹਾਨੂੰ ਆਪਣੇ ਆਪ ਦਵਾਈ ਨਹੀਂ ਲੈਣੀ ਚਾਹੀਦੀ। ਕਿਸੇ ਵੀ ਸੰਕਰਮਿਤ ਵਿਅਕਤੀ ਨੂੰ ਛੂਹਣ ਜਾਂ ਨੇੜੇ ਹੋਣ ਤੋਂ ਬਚਣਾ ਚਾਹੀਦਾ ਹੈ। ਕਿਸੇ ਵੀ ਲੱਗਦਾ ਹੈ ਇਸ ਤਰ੍ਹਾਂ ਦੇ ਇਨਫੈਕਸ਼ਨ ਕਿਸੇ ਨੂੰ ਹੋਇਆ ਪਿਆ ਤਾਂ ਉਸ ਵਿਅਕਤੀ ਦੇ ਰੁਮਾਲ, ਸਮਾਨ ਆਦਿ ਦੀ ਵਰਤੋਂ ਤੁਹਾਨੂੰ ਨਹੀਂ ਕਰਨੀ ਚਾਹੀਦੀ। ਜ਼ਿਆਦਾ ਭੀੜ ਵਾਲੀਆਂ ਥਾਵਾਂ ਤੇ ਜ਼ਿਆਦਾ ਦੇਰ ਤੱਕ ਨਾ ਰੁਕੋ। ਗੰਦੇ ਹੱਥਾਂ ਨਾਲ ਬਾਰ-ਬਾਰ ਮੂੰਹ ਨੂੰ, ਅੱਖਾਂ ਨੂੰ, ਨੱਕ ਨੂੰ ਨਹੀਂ ਛੂਹਣਾ ਚਾਹੀਦਾ, ਹੱਥ ਧੋਣੇ ਚਾਹੀਦੇ ਨੇ। ਡਾਕਟਰ ਦੀ ਸਲਾਹ ਤੋਂ ਬਿਨਾਂ ਕੋਈ ਵੀ ਦਵਾਈ ਆਪਣੇ ਆਪ ਨਾ ਖਾਓ। ਆਪਣੇ ਕੱਪੜੇ, ਰੁਮਾਲ, ਤੌਲੀਆ ਆਦਿ ਕਿਸੇ ਨਾਲ ਵੀ ਤੁਹਾਨੂੰ ਸਾਂਝਾ ਨਹੀਂ ਕਰਨਾ ਚਾਹੀਦਾ। ਅਗਰ ਤੁਸੀਂ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖਦੇ ਹੋ ਤਾਂ ਤੁਹਾਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਫਿਰ ਤੋਂ ਦੱਸ ਦਈਏ ਕਿ ਜਿੰਨੇ ਵੀ ਸਾਡੇ ਮਾਹਿਰ ਨੇ, ਡਾਕਟਰ ਨੇ, ਉਹਨਾਂ ਦਾ ਇਹੀ ਕਹਿਣਾ ਹੈ ਕਿ ਸਾਨੂੰ ਭਾਰਤ ਦੇ ਵਿੱਚ ਫਿਲਹਾਲ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ ਔਰ ਇਹ ਕੋਵਿਡ ਉੱਨੀ ਵਰਗੇ ਵਾਇਰਸ ਜਿੰਨਾ ਖਤਰਨਾਕ ਵਾਇਰਸ ਬਿਲਕੁਲ ਵੀ ਨਹੀਂ ਹੈ ਔਰ ਇਹ ਪਹਿਲਾਂ ਤੋਂ ਹੀ, ਯਾਨੀ ਕਿ ਦੋ ਹਜ਼ਾਰ ਇੱਕ ਵਿੱਚ ਹੀ ਭਾਰਤ ਦੇ ਵਿੱਚ ਇਹ ਪਾਇਆ ਗਿਆ ਸੀ ਔਰ ਇਹ ਬਹੁਤ ਜ਼ਿਆਦਾ ਖਤਰਨਾਕ ਵਾਇਰਸ ਨਹੀਂ ਹੈ।
ਵੱਲੋਂ, ਮਾਹਿਰ ਡਾਕਟਰਸ ਦੇ ਵੱਲੋਂ ਪੂਰੀ ਨਜ਼ਰ ਰੱਖੀ ਜਾ ਰਹੀ ਹੈ ਤੇ ਸਾਫ਼ ਤੌਰ ਤੇ ਜੋ ਡਾਕਟਰਸ ਵੱਲੋਂ ਇਹੀ ਕਿਹਾ ਜਾ ਰਿਹਾ ਹੈ ਕਿ ਬਿਲਕੁਲ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਤੇ ਇਸ ਦੇ ਅਗਰ ਅਸੀਂ ਸਿੰਪਟਮਸ ਨੂੰ ਸਮਝੀਏ ਤਾਂ ਉਹੀ ਹੈ ਜੀ ਜੋ ਕਿ ਪਹਿਲਾਂ ਵੀ ਕਰੋਨਾ ਵਾਇਰਸ ਵੇਲੇ ਵੀ ਜੋ ਸਿੰਪਟਮਸ ਦੱਸੇ ਜਾਂਦੇ ਸੀ। ਤੇ ਇਸ ਦੇ ਖਾਸ ਤੌਰ ਤੇ ਆਪਾਂ ਵਾਇਰਸ ਦੀ ਗੱਲ ਕਰ ਲਈਏ ਤਾਂ ਜਿਹੜਾ ਗਲਾ ਖਰਾਬ ਤੇ ਇਸ ਦੇ ਵਿੱਚ ਹੈ ਜਿਵੇਂ ਨੱਕ ਵਗਦਾ ਰਹਿਣਾ, ਕੋਲਡ ਬਹੁਤ ਜ਼ਿਆਦਾ ਹੋ ਜਾਣਾ, ਗਲਾ ਖਰਾਬ, ਬੁਖਾਰ, ਸਾਹ ਲੈਣ ਦੇ ਵਿੱਚ ਦਿੱਕਤ ਹੋਣਾ। ਤੇ ਅਜਿਹੇ ਦੇ ਵਿੱਚ ਜਿਨ੍ਹਾਂ ਨੂੰ ਪਹਿਲਾਂ ਹੀ ਕੋਲਡ ਦੀ ਪ੍ਰੋਬਲਮ ਚੱਲ ਰਹੀ ਹੈ ਜਾਂ ਸਾਹ ਲੈਣ ਵਾਲੀ ਕੋਈ ਵੀ ਦਿੱਕਤ ਚੱਲ ਰਹੀ ਹੈ, ਉਹਨਾਂ ਲਈ ਸਥਿਤੀ ਥੋੜੀ ਜੋ ਹੈ ਨਾਜ਼ੁਕ ਜ਼ਰੂਰ ਹੋ ਸਕਦੀ ਹੈ। ਅਗਰ ਇਹ ਉਸ ਕੰਡੀਸ਼ਨ 'ਚ ਕਿਹਾ ਜਾ ਰਿਹਾ ਹੈ ਜਦੋਂ ਕਿ ਇਹ ਬਹੁਤ ਜ਼ਿਆਦਾ ਅਗਰ ਵਾਇਰਸ ਵੱਧ ਜਾਂਦਾ। ਮੈਂ ਬਾਰ-ਬਾਰ ਇਹੀ ਗੱਲ ਕਹਿ ਰਹੀ ਹਾਂ ਕਿ ਬਿਲਕੁਲ ਵੀ ਇਸ ਨਵੇਂ ਵਾਇਰਸ ਨੂੰ ਲੈ ਕੇ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਅਗਰ ਅਸੀਂ ਵੈਸੇ ਵੀ ਇਹਨਾਂ ਸਿੰਪਟਮਸ ਦੀ, ਲੱਛਣਾਂ ਦੀ ਗੱਲ ਕਰ ਲਈਏ ਤਾਂ ਜਦੋਂ ਸਰਦੀਆਂ ਹੁੰਦੀਆਂ ਨੇ ਤਾਂ ਇਹ ਜਿੰਨੇ ਵੀ ਸਾਹ ਦੀਆਂ ਬਿਮਾਰੀਆਂ ਹੁੰਦੀਆਂ ਨੇ ਪਹਿਲਾਂ ਹੀ ਵੱਧ ਜਾਂਦੀਆਂ, ਕਿਉਂਕਿ ਕੋਲਡ ਕਫ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਤੇ ਸਾਹ ਲੈਣ ਵਾਲੀ ਪ੍ਰੋਬਲਮਸ ਜੋ ਹੈ ਇਹਨਾਂ ਦਿਨਾਂ ਵਿੱਚ ਜ਼ਿਆਦਾ ਵੱਧ ਜਾਂਦੀ ਹੈ। ਇਸ ਲਈ ਬਿਲਕੁਲ ਵੀ ਇਹ ਨਹੀਂ ਕਿ ਇੱਕਦਮ ਤੁਸੀਂ ਘਬਰਾ ਜਾਓ, ਘਬਰਾਉਣ ਵਾਲੀ ਹਲੇ ਕੋਈ ਵੀ ਸਥਿਤੀ ਨਹੀਂ ਹੈ। ਜੋ ਸਾਡੀ ਭਾਰਤ ਸਰਕਾਰ ਵੱਲੋਂ, ਮੈਡੀਕਲ ਡਿਪਾਰਟਮੈਂਟ ਵੱਲੋਂ ਪੂਰੀ ਨਜ਼ਰ ਰੱਖੀ ਜਾ ਰਹੀ ਹੈ। ਹਾਂ, ਇੰਨਾ ਜ਼ਰੂਰ ਹੈ ਕਿ ਸਾਨੂੰ ਆਪਣੀ ਇਮਿਊਨਿਟੀ ਦੇ ਉੱਪਰ ਕੰਮ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਸਿਰਫ ਆਪਾਂ H M P V ਜਾਂ ਇਸ ਨਵੇਂ ਵਾਇਰਸ ਦੀ ਗੱਲ ਨਹੀਂ ਕਰ ਰਹੇ। ਅਗਰ ਤੁਸੀਂ ਵੈਸੇ ਵੀ ਸਟਰੋਂਗ ਰਹਿਣਾ ਚਾਹੁੰਦੇ ਹੋ, ਮੈਂ ਅਕਸਰ ਆਪਣੀ ਸਾਰੀ ਵੀਡੀਓਜ਼ ਵਿੱਚ ਇਹੀ ਕਹਿੰਦੀ ਹਾਂ ਕਿ ਆਪਣੀ ਇਮਿਊਨਿਟੀ ਸਾਡੀ ਸਟਰੋਂਗ ਹੋਏਗੀ ਤਾਂ ਅਸੀਂ ਕਿਸੇ ਵੀ ਬਿਮਾਰੀ ਤੋਂ ਦੂਰ ਰਹਿ ਸਕਦੇ ਹਾਂ। ਸੋ ਇਮਿਊਨਿਟੀ ਸਟਰੋਂਗ ਕਰਨ ਦੇ ਲਈ ਸਾਨੂੰ ਆਪਣੀ ਡਾਈਟ ਦੇ ਵਿੱਚ ਹਰੀਆਂ ਸਬਜ਼ੀਆਂ, ਵਿਟਾਮਿਨ ਸੀ ਔਰ ਬੀ ਕੰਪਲੈਕਸ ਵਿਟਾਮਿਨ, ਇਹ ਸਾਰੇ ਵਿਟਾਮਿਨ ਸਾਡੀ ਡਾਈਟ ਵਿੱਚ ਅਗਰ ਕੰਪਲੀਟ ਹੋਣਗੇ ਤਾਂ ਅਸੀਂ ਸਾਡੀ ਇਮਿਊਨਿਟੀ ਮਜ਼ਬੂਤ ਰਹਿਣ ਵਾਲੀ। ਔਰ ਸਪੈਸ਼ਲੀ ਇਸ ਵਾਇਰਸ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਇਹ ਇਸ ਲਈ ਕਿਹਾ ਜਾ ਰਿਹਾ ਹੈ ਕਿ ਛੋਟੇ ਬੱਚੇ ਨੇ ਜਾਂ ਵੱਡੇ ਬਜ਼ੁਰਗ ਨੇ ਜਾਂ ਆਪਾਂ ਪ੍ਰੈਗਨੈਂਟ ਲੇਡੀਜ਼ ਦੀ ਗੱਲ ਕਰ ਲਈਏ ਜਾਂ ਫਿਰ ਕਿਸੇ ਵੀ ਬਿਮਾਰੀ ਕਰਕੇ ਕਿਸੇ ਦੀ ਇਮਿਊਨਿਟੀ ਵੀਕ ਚੱਲ ਰਹੀ ਹੈ, ਤਾਂ ਇਹ ਨਵਾਂ ਵਾਇਰਸ ਜਾਂ ਆਪਾਂ ਕਿਸੇ ਵੀ ਬਿਮਾਰੀ ਦੇ ਚਾਂਸਸ ਉਹਨਾਂ ਵਿੱਚ ਹੀ ਜ਼ਿਆਦਾ ਪਾਉਂਦੇ ਆ। ਔਰ ਕਰੋਨਾ ਵਾਇਰਸ ਦੀ ਤਰ੍ਹਾਂ ਹੀ ਇਹ ਜੋ ਹੈ ਇੱਕ ਦੂਸਰੇ ਤੋਂ ਫੈਲਣ ਵਾਲਾ ਵਾਇਰਸ ਹੋ ਸਕਦਾ ਹੈ, ਕਿਉਂਕਿ ਜਿਹੜੇ ਵੀ ਸਾਹ ਦੀ ਦਿੱਕਤ ਵਾਲਾ ਕੋਈ ਵਾਇਰਸ ਹੁੰਦਾ, ਉਹ ਇੱਕ ਦੂਜੇ ਤੋਂ ਹੀ ਅਕਸਰ ਫੈਲਦਾ ਹੈ। ਤਾਂ ਜਿਵੇਂ ਕਿ ਅਗਰ ਕਿਸੇ ਨੂੰ ਸਪੋਜ਼ ਪਹਿਲਾਂ ਹੀ ਇਹ ਵਾਇਰਸ ਹੈ, ਉਹ ਖੰਘਦਾ ਹੈ ਭੀੜ ਵਾਲੀ ਥਾਂ ਤੇ, ਛਿੱਕਦਾ ਹੈ ਜਾਂ ਉਹਦੇ ਗੱਲ ਕਰਦੇ ਹੋਏ ਵੀ ਮੂੰਹ ਚੋਂ ਕੋਈ ਥੁੱਕ ਦੇ ਛਿੱਟੇ ਨਿਕਲਦੇ ਆ ਔਰ ਦੂਸਰੇ ਪਰਸਨ ਤੇ ਪੈ ਜਾਂਦੇ ਨੇ, ਤਾਂ ਇਸ ਤਰੀਕੇ ਨਾਲ ਜਿਹੜਾ ਵੀ ਕੋਈ ਇਸ ਤਰ੍ਹਾਂ ਦਾ ਵਾਇਰਸ ਹੁੰਦਾ ਹੈ, ਉਹ ਅੱਗੇ ਦੇ ਅੱਗੇ ਵੱਧਦਾ ਜਾਂਦਾ ਹੈ। ਤੇ ਜਦੋਂ ਵੀ ਕਦੇ ਅਜਿਹੇ ਵਾਇਰਸ ਦੀ ਆਪਾਂ ਗੱਲ ਸੁਣਦੇ ਹਾਂ ਤਾਂ ਸਾਨੂੰ ਜ਼ਰੂਰ ਇਹ ਧਿਆਨ ਰੱਖਣਾ ਚਾਹੀਦਾ ਕਿ ਅਸੀਂ ਜ਼ਿਆਦਾ ਪਬਲਿਕ ਪਲੇਸਿਸ ਦੇ ਵਿੱਚ ਨਾ ਜਾਈਏ। ਅਗਰ ਕਿਤੇ ਜਾਂਦੇ ਹਾਂ ਜਿੱਥੇ ਕੋਈ ਵੀ ਥਾਂ ਹੈ ਜਿੱਥੇ ਬਾਰ-ਬਾਰ ਕਈਆਂ ਦਾ ਹੱਥ ਲੱਗ ਰਿਹਾ, ਸਾਨੂੰ ਉਹਨਾਂ ਥਾਵਾਂ ਨੂੰ ਟੱਚ ਨਹੀਂ ਕਰਨਾ ਚਾਹੀਦਾ ਹੈ। ਸਭ ਤੋਂ ਅੱਛਾ ਹੁੰਦਾ ਅਸੀਂ ਘਰ ਹੀ ਆਪਣੇ ਰਹੀਏ ਔਰ ਸਾਫ ਸੁਥਰਾ ਘਰ ਦਾ ਖਾਣਾ ਖਾਈਏ, ਆਪਣੀ ਇਮਿਊਨਿਟੀ ਨੂੰ ਸਟਰੋਂਗ ਕਰੀਏ। I hope ਅੱਜ ਦੀ ਵੀਡੀਓ ਤੋਂ ਤੁਹਾਨੂੰ ਕਾਫੀ ਕੁਝ ਜਾਣਨ ਨੂੰ ਮਿਲਿਆ ਹੋਵੇਗਾ ਔਰ ਜ਼ਰੂਰ ਹੋਰਾਂ ਨਾਲ ਵੀ ਇਹ ਵੀਡੀਓ ਸ਼ੇਅਰ ਕਰਿਓ ਤਾਂ ਕਿ ਸਾਰੇ ਜਾਣ ਸਕਣ ਕਿ ਬਿਲਕੁਲ ਵੀ ਘਬਰਾਉਣ ਵਾਲੀ ਸਥਿਤੀ ਜੋ ਨਹੀਂ ਹੈ H M P V ਨੂੰ ਲੈ ਕੇ। ਔਰ ਹਲੇ ਤੱਕ ਜੋ ਹੈ ਹੋਰ ਕਿਸੇ ਕੰਟਰੀ ਵਿੱਚ, ਚੀਨ ਦੇ ਵਿੱਚ ਜ਼ਰੂਰ ਆਪਾਂ ਸੁਣ ਰਹੇ ਹਾਂ, ਲੇਕਿਨ ਸਾਡੇ ਦੇਸ਼ ਦੇ ਵਿੱਚ ਜੋ ਹੈ ਭਾਰਤ ਸਰਕਾਰ ਵੱਲੋਂ, ਮੈਡੀਕਲ ਡਿਪਾਰਟਮੈਂਟ ਵੱਲੋਂ ਜਿਹੜਾ ਹੈ ਪੂਰਾ ਧਿਆਨ ਰੱਖਿਆ ਜਾ ਰਿਹਾ ਹੈ ਤੇ ਆਪਣੀ ਇਮਿਊਨਿਟੀ ਹਮੇਸ਼ਾ ਸਟਰੋਂਗ ਬਣਾ ਕੇ ਰੱਖੋ ਤਾਂ ਕਿ ਅਜਿਹੀਆਂ ਕਿਸੇ ਵੀ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਅਸੀਂ ਬਚ ਸਕੀਏ। ਘਰ ਦੇ ਵਿੱਚ ਸਾਡੇ ਹਰ ਉਮਰ ਦੇ ਮੈਂਬਰ ਹੁੰਦੇ ਨੇ, ਬੱਚੇ, ਵੱਡੇ ਬਜ਼ੁਰਗ ਜਾਂ ਕੋਈ ਬਿਮਾਰ ਵੀ ਹੁੰਦਾ ਹੈ, ਤਾਂ ਜ਼ਰੂਰ ਤੁਸੀਂ ਆਪਣੀ ਡਾਈਟ ਦੇ ਵਿੱਚ ਵਿਟਾਮਿਨ ਸੀ, ਬੀ ਕੰਪਲੈਕਸ, ਜੋ ਮੈਂ ਹੁਣ ਵੀ ਪਹਿਲਾਂ ਵੀ ਕਹਿ ਕੇ ਹਟੀ ਹਾਂ, ਹੋਰ ਵੀ ਕਈ ਵੀਡੀਓਜ਼ ਵਿੱਚ ਅਕਸਰ ਦੱਸਦੀ ਹਾਂ, ਇਹਨਾਂ ਨੂੰ ਅਗਰ ਤੁਸੀਂ ਪ੍ਰੋਪਰ ਲਓਗੇ ਤਾਂ ਤੁਸੀਂ ਤੁਹਾਡੀ ਇਮਿਊਨਿਟੀ ਵਧੀਆ ਰਹਿਣ ਵਾਲੀ ਹੈ। ਬਾਹਰ ਦਾ ਖਾਣਾ ਪੀਣਾ ਨਹੀਂ ਚਾਹੀਦਾ, ਫਰਾਈ ਚੀਜ਼ਾਂ, ਕੁਝ ਵੀ ਫਾਸਟ ਫੂਡ, ਫਰਾਈ ਫੂਡ ਜਾਂ ਚਟਪਟਾ ਚੀਜ਼ਾਂ ਅਸੀਂ ਕਈ ਵਾਰ ਕਹਿੰਦੇ ਆ ਬਾਹਰ ਖਾ ਲਈਏ। ਸੋ ਜਿੰਨਾ ਸਾਫ ਸੁਥਰਾ ਘਰ ਦਾ ਖਾਣਾ ਖਾਵਾਂਗੇ, ਓਨਾ ਹੀ ਅਸੀਂ ਤੰਦਰੁਸਤ ਰਵਾਂਗੇ ਤੇ ਓਨੇ ਹੀ ਅਜਿਹੀਆਂ ਬਿਮਾਰੀਆਂ ਤੋਂ ਵੀ ਅਸੀਂ ਬਚੇ ਰਹਾਂਗੇ। ਸੋ ਜ਼ਰੂਰ ਇਹ ਵੀਡੀਓ ਹੋਰਾਂ ਨਾਲ ਵੀ ਸ਼ੇਅਰ ਕਰਨਾ, ਕਮੈਂਟ ਕਰਕੇ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਹੁਣ ਤੱਕ ਮੇਰੇ ਪੇਜ ਨੂੰ ਫੋਲੋ ਨਹੀਂ ਕੀਤਾ ਹੈ ਤਾਂ ਫਟਾਫਟ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦੇਣਾ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।